ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ samanahulchalnews। ਸਵੇਰੇ ਸਾਡੇ ਵੱਲੋਂ ਇੱਕ ਖਬਰ ਲਗਾਈ ਗਈ ਸੀਗੀ ਕਿ ਭਾਖੜਾ ਨਹਿਰ ਦੇ ਕੰਢੇ ਦੇ ਉੱਤੇ ਕੋਈ ਭਾਰੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚਿਪਸ ਕੁਰਕੁਰੇ ਦੇ ਪੈਕੇਟ ਗੇਰੇ ਗਏ ਸਨ, ਐਕਸਪਾਇਰ ਸਨ, ਜਿਸ ਦੇ ਵਿੱਚ ਸਾਨੇ ਪੁਖਤਾ ਨਾਲ ਖਬਰ ਵੀ ਚਲਾਈ ਤੇ ਪੁਖਤਾ ਨਾਲ ਖਬਰ ਚਲਾਉਣ ਤੋਂ ਬਾਅਦ ਸਾਡੀ ਖਬਰ ਦਾ ਅਸਰ ਵੀ ਹੋਇਆ। ਤੇ ਸਾਨੂੰ ਸਾਡੇ ਸੂਤਰ ਨੇ ਹੁਣ ਜਾਣਕਾਰੀ ਦਿੰਦੇ ਦੱਸਿਆ ਕਿ ਜਿਹੜੀ ਤੁਸੀਂ ਸਵੇਰੇ ਵੀਡੀਓ ਚਲਾਈ ਸੀਗੀ ਕਿ ਵੀ ਜਿਹੜੀ expiry ਕੁਰਕੁਰੇ ਜਾਂ ਕਿ ਵੀ ਜਿਹੜੇ ਚਿਪਸ ਵਗੈਰਾ ਸੀਗੇ ਉੱਥੋਂ ਹਟਾ ਦਿੱਤੇ ਗਏ ਨੇ ਤੇ ਰਹਿੰਦੇ ਖੁੰਦੀ ਜਿਹੜੀ ਕੋਈ ਖੁੱਲੇ ਪੈਕਟ ਪਏ ਸਨ ਤਾਂ ਉਹਨਾਂ ਨੂੰ ਉਹਨਾਂ ਵੱਲੋਂ ਅੱਗ ਲਾ ਦਿੱਤੀ ਗਈ ਹੈ ਕਿ ਵੀ ਹੁਣ ਉਹਨੂੰ ਖਾ ਕੇ ਕੋਈ ਵਿਅਕਤੀ ਜਾਂ ਕੋਈ ਜਾਨਵਰ ਬਿਮਾਰ ਵੀ ਨਹੀਂ ਹੋਵੇਗਾ ਤੇ ਭਾਰੀ ਸਥਿਤੀ ਦੇ ਵਿੱਚ ਗੰਭੀਰ ਵੀ ਨਹੀਂ ਹੋਵੇਗਾ। ਇੱਥੇ ਹੁਣ ਅਸਲੀ ਇਸ ਲਈ ਵੀਡੀਓ ਚਲਾਈ ਹੈ ਕਿ ਵੀ ਸਾਡੀ ਹਰ ਖਬਰ ਤੇ ਅਸਰ ਹੋਇਆ ਹੈ ਤੇ ਇੱਕ ਖਬਰ ਜਿਹੜੀ ਇਹ ਜਿਹੜੀ ਸਵੇਰੇ ਚਲਾਈ ਸੀਗੀ ਤੇ ਪੰਜ ਚਾਰ ਘੰਟਿਆਂ ਦੇ ਵਿੱਚ ਸਾਡੀ ਖਬਰ ਦਾ ਅਸਰ ਹੋਇਆ ਹੈ। ਅਸੀਂ ਹੁਣ ਇਹ ਵੀ ਦੱਸਣਾ ਬਣਦਾ ਕਿ samanahulchalnews ਟੀਵੀ ਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਜੇ ਤੁਹਾਡਾ ਕੋਈ ਮਸਲਾ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਹਰ ਮਸਲਾ ਅਸੀਂ ਲੈ ਕੇ ਪ੍ਰਸ਼ਾਸਨ ਦੀ ਆਵਾਜ਼ ਤੱਕ, ਪ੍ਰਸ਼ਾਸਨ ਤੱਕ ਤੁਹਾਡਾ ਮ- ਜੋ ਵੀ ਤੁਹਾਡਾ ਅ, ਮਸਲਾ ਹੁੰਦਾ ਹੈ, ਅਸੀਂ ਪ੍ਰਸ਼ਾਸਨ ਤੱਕ ਲੈ ਕੇ ਜਾਂਦੇ ਹਾਂ ਤੇ ਹਰੇਕ ਮਸਲੇ ਨੂੰ ਗੰਭੀਰਤਾ ਨਾਲ ਚੱਕਦੇ ਹਾਂ ਤੇ ਜਦ ਤੱਕ ਉਸ ਨੂੰ ਮਸਲੇ ਦਾ ਹੱਲ ਨਹੀਂ ਹੋ ਜਾਂਦਾ ਉਦੋਂ ਤੱਕ ਅਸੀਂ ਪ੍ਰਸ਼ਾਸਨ ਦੇ ਤੱਕ ਉਹਦੀ ਆਵਾਜ਼ ਪਹੁੰਚਾਉਂਦੇ ਰਵਾਂਗੇ ਤੇ ਪਹੁੰਚਾਉਂਦੇ ਰਹੇ ਹਾਂ। ਤੇ ਹੁਣ ਵੀ ਇੱਥੇ ਸਾਡੀ ਇੱਕ ਖਬਰ ਦਾ ਅਸਰ ਹੋਇਆ ਹੈ। ਤੁਹਾਡੇ ਸਰੋਤਿਆਂ ਦੀ ਅਸਰ ਨਾਲ ਹੀ ਅ, ਤੁਸੀਂ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਸਬਸਕ੍ਰਾਈਬ ਕਰਦੇ ਹੋ, ਤੇ ਤੁਹਾਡੇ ਪਿਆਰ ਨਾਲ ਹੀ ਅਸੀਂ ਇੱਥੇ ਤੱਕ ਪਹੁੰਚੇ ਤੇ ਅੱਗੇ ਵੀ ਤੁਹਾਡੇ ਪਿਆਰ ਨਾਲ ਅ, ਅਸੀਂ ਜੁੜੇ ਹੋਏ ਹਾਂ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। ਜਿਨ੍ਹਾਂ ਭਰਾਵਾਂ ਨੇ ਸਾਡੀ ਖਬਰ ਨੂੰ ਸ਼ੇਅਰ ਜਾਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਉਹ ਜ਼ਰੂਰ ਕਰ ਲਓ ਤਾਂ ਜੋ ਸਾਡੀ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਇੱਕ ਵਾਰੀ ਫਿਰ ਦਿਖਾ ਰਹੇ ਹਾਂ ਕਿ ਵੀ ਜਿਹੜੇ ਇੱਥੇ ਸਵੇਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚਿਪਸ ਕੁਰਕੁਰੇ ਦੇ ਪੈਕਟ ਪਏ ਸਨ, ਉਹ ਇਸ ਟਾਈਮ ਬਿਲਕੁਲ ਕੋਈ ਵੀ ਪੈਕਟ ਨਹੀਂ ਪਿਆ ਤੇ ਹੁਣ ਉਸ ਨੂੰ ਖਾ ਕੇ ਕੋਈ ਜਾਨਵਰ ਬਿਮਾਰ ਵੀ ਨਹੀਂ ਹੋਵੇਗਾ ਤੇ ਕੋਈ ਬੱਚਾ ਵੀ ਭੁੱਲ ਭੁਲੇਖੇ ਨਾਲ ਉਸ ਨੂੰ ਨਹੀਂ ਬਣੇ ਅ, ਨਹੀਂ ਖਾਵੇਗਾ। ਬਣੇ ਰਹੋ ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਤੁਸੀਂ ਦੇਖ ਸਕਦੇ ਹੋ ਸਵੇਰੇ ਕੋਈ ਕਰੀਬ ਸੱਤ ਅੱਠ ਵਜੇ ਸਾਨੇ ਵੀਡੀਓ ਚਲਾਈ ਸੀਗੀ, ਜਿਸ ਦੇ ਵਿੱਚ ਦੱਸਿਆ ਗਿਆ ਸੀਗਾ ਕਿ ਵੀ ਦਿਖਾਇਆ ਗਿਆ ਸੀ ਸਬੂਤਾਂ ਸਮੇਤ ਕਿ ਵੀ ਕਿਸੇ ਵਿਅਕਤੀ ਵੱਲੋਂ ਐਕਸਪਾਇਰ ਕੁਰਕਰਿਆਂ ਦੇ ਚਿਪਸ ਦੇ ਪੈਕਟ ਭਾਰੀ ਗਿਣਤੀ ਦੇ ਵਿੱਚ ਭਾਖੜਾ ਨਹਿਰ ਦੇ ਕੰਢੇ ਤੇ ਕਿਸੇ ਨੇ ਗੇਰੇ ਗਏ ਸਨ। ਅਸੀਂ ਇਹ ਵੀ ਕਿਹਾ ਸੀਗਾ ਕਿ ਵੀ ਉਹਨਾਂ ਨੂੰ ਖਾ ਕੇ ਕੋਈ ਬਾਂਦਰ ਜਾਂ ਕੋਈ ਜਾਨਵਰ ਬਿਮਾਰ ਨਾ ਹੋ ਜੇ, ਮਰ ਨਾ ਜਾਵੇ। ਸਾਡਾ ਟੀਚਾ ਇਹ ਸੀ ਕਿ ਵੀ ਉਸ ਨੂੰ ਕੋਈ ਖਾ ਨਾ ਲਵੇ, ਬਿਮਾਰ ਨਾ ਹੋ ਜੇ, ਕਿ ਵੀ ਇਸ ਕਰਕੇ ਇਸ ਤੇ ਕੋਈ ਕਾਰਵਾਈ ਕੀਤੀ ਜਾਵੇ ਜਾਂ ਇਹਨਾਂ ਨੂੰ ਚੱਕਿਆ ਜਾਵੇ। ਤੇ ਸਾਡੀ ਖਬਰ ਦਾ ਅਸਰ ਹੋਇਆ ਤੇ ਜਿਸ ਕਿਸੇ ਨੇ ਵੀ ਗੇਰੇ ਹੋਣਗੇ, ਜਿਹਨੇ ਵੀ ਗੇਰੇ ਨੇ, ਉਹਨਾਂ ਵੱਲੋਂ ਜਿਹੜੇ ਭਾਰੀ ਮਾਤਰਾ ਦੇ ਵਿੱਚ ਕੁਰਕੁਰੇ ਦੇ ਚਿਪਸ ਦੇ ਪੈਕਟ ਸਨ ਉਹ ਉੱਥੋਂ ਹਟਾ ਦਿੱਤੇ ਗਏ ਨੇ, ਚੱਕ ਦਿੱਤੇ ਗਏ ਨੇ। ਸਾਡੀ ਖਬਰ ਦਾ ਅਸਰ ਹੋ ਗਿਆ ਹੈ। ਤੇ ਜਿਹੜੇ ਉੱਥੇ ਪੈਕਟ ਪਏ ਸਨ ਉਹਨਾਂ ਨੂੰ ਅੱਗ ਲਗਾ ਦਿੱਤੀ ਗਈ ਹੈ ਤੇ ਹੁਣ ਉਹਨਾਂ ਪੈਕਟਾਂ ਨੂੰ ਖਾ ਕੇ ਕੋਈ ਜਾਨਵਰ ਜਾਂ ਕੋਈ ਬੱਚਾ ਜਾਂ ਕੁਝ ਵੀ ਕਿਸੇ ਵੀ ਤਰ੍ਹਾਂ ਦਾ ਹੁਣ ਗੰਭੀਰ ਹਾਲਤ ਦੇ ਵਿੱਚ ਨਹੀਂ ਜਾਵੇਗਾ ਤੇ ਸਾਡੀ ਖਬਰ ਦਾ ਕਿਤੇ ਨਾ ਕਿਤੇ ਅਸਰ ਹੋਇਆ ਹੈ। ਤੇ ਦੇਖ ਸਕਦੇ ਹੋ, ਤਕਰੀਬਨ ਤਕਰੀਬਨ ਸਾਡੀ ਹਰ ਖਬਰ ਤੇ ਅਸਰ ਹੋਇਆ ਹੈ ਤੇ ਇਸ ਖਬਰ ਤੇ ਵੀ ਅਸਰ ਹੋਇਆ। ਦੇਖ ਸਕਦੇ ਹੋ, ਭਾਖੜਾ ਨਹਿਰ ਦੇ ਕੰਢੇ ਦੇ ਉੱਤੇ ਕਿਸੇ ਨੇ ਸਵੇਰੇ ਭਾਰੀ ਮਾਤਰਾ ਦੇ ਵਿੱਚ ਚਿਪਸ ਕੁਰਕੁਰੇ ਗੇਰੇ ਸਨ, ਜਿਨ੍ਹਾਂ ਦਾ ਕਿ ਵੀ ਖਬਰ ਦਾ ਅਸਰ ਹੋਇਆ ਹੈ। ਉਸ ਵਿਅਕਤੀ ਵੱਲੋਂ ਭਾਰੀ ਗਿਣਤੀ ਦੇ ਵਿੱਚ ਹਟਾ ਲਏ ਗਏ ਨੇ ਜਿਹੜੇ ਪਏ ਸਨ, ਤੇ ਜੇ ਕੋਈ ਖੁੱਲੇ ਪੈਕਟ ਪਏ ਸਨ ਤਾਂ ਉਹਨਾਂ ਨੂੰ ਅੱਗ ਲਾ ਦਿੱਤੀ ਹੈ। ਹੁਣ ਕੋਈ ਜਾਨਵਰ, ਪੰਛੀ ਜਾਂ ਕੋਈ ਵੀ ਉਸ ਨੂੰ ਖਾ ਕੇ ਬਿਮਾਰ ਨਹੀਂ ਹੋਵੇਗਾ ਤੇ ਮੌਤ ਦੇ ਮੂੰਹ ਦੇ ਵਿੱਚ ਵੀ ਨਹੀਂ ਜਾਏਗਾ। ਇਹ ਸਾਡੀ ਖਬਰ ਦਾ ਅਸਰ ਹੈ ਤੇ ਅਸੀਂ ਆਪਣੇ SAMANA HULCHAL NEWS ਟੀਵੀ ਦੇਖ ਰਹੇ ਸਰੋਤਿਆਂ ਦਾ ਸਭ ਦਾ ਧੰਨਵਾਦ ਕਰਦੇ ਹਾਂ। ਤੁਹਾਡੇ ਪਿਆਰ ਸਦਕਾ ਹੀ ਅਸੀਂ ਇੱਥੇ ਤੱਕ ਪਹੁੰਚੇ ਹਾਂ ਤੇ ਅੱਗੇ ਵੀ ਤੁਹਾਡੇ ਪਿਆਰ ਦੀ ਇਹਦੇ- ਇਸੇ ਤਰ੍ਹਾਂ ਆਸ ਕਰਦੇ ਹਾਂ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ SAMANA HULCHAL NEWS ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਤੇ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਤੁਹਾਡੇ ਕੋਲ ਕੋਈ ਮਸਲਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਅਸੀਂ ਹਰ ਮਸਲੇ ਨੂੰ ਗੰਭੀਰਤਾ ਨਾਲ ਲੈ ਕੇ ਚੱਲਦੇ ਹਾਂ ਤੇ ਤਕਰੀਬਨ ਤਕਰੀਬਨ ਸਾਡੀ ਹਰ ਮਸਲੇ ਦਾ ਖਬਰ ਦਾ ਅਸਰ ਵੀ ਹੋਇਆ ਹੈ ਤੇ ਉਹਨਾਂ ਦੇ ਵਿੱਚੋਂ ਇਹ ਖਬਰ ਦਾ ਵੀ ਅਸਰ ਹੋਇਆ ਹੈ। ਦਿਖਾ ਰਹੇ ਹਾਂ ਕਿ ਵੀ ਜਿਹੜੇ ਸਵੇਰੇ ਭਾਰੀ ਮਾਤਰਾ ਦੇ ਵਿੱਚ ਚਿਪਸ ਕੁਰਕੁਰੇ ਦੇ ਪੈਕਟ ਗੇਰੇ ਗਏ ਸਨ, ਉਹ ਹੁਣ ਉੱਥੋਂ ਹਟਾ ਦਿੱਤੇ ਗਏ ਹਨ। ਉਹਦੇ ਨਾਲ ਹੁਣ ਕਿਸੇ ਵਿਅਕਤੀ ਦਾ ਕੋਈ ਨੁਕਸਾਨ ਵੀ ਨਹੀਂ ਹੋਵੇਗਾ। ਤੇ ਜੇ ਕਿਸੇ ਕੋਲ ਕੋਈ ਹੋਰ ਮਸਲਾ ਹੁੰਦਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਤੇ ਤੁਹਾਡੇ ਕੋਲ ਵੀ ਜੇ ਕੋਈ ਮਸਲਾ ਹੁੰਦਾ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਹਰ ਮਸਲੇ ਨੂੰ ਅਸੀਂ ਲੈ ਕੇ ਚੱਲਦੇ ਹਾਂ। ਇਸੇ ਤਰ੍ਹਾਂ ਹੀ ਲੋਕ ਮਸਲੇ ਲੈ ਕੇ ਚੱਲਦਾ ਰਹੇਗਾ SAMANA HULCHAL NEWS ਟੀਵੀ। ਜੇ ਤੁਹਾਡੇ ਕੋਲ ਵੀ ਕੋਈ ਮਸਲਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਣੇ ਰਹੋ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।